ਤੇਰੀਆਂ ਵਾ, ਵਾਲਾ ਮਾਰ, ਠੁੱਡ ਮਾਰ ਕੇ ਸੁੱਟਣ ਲੱਗਾ ਇਹਨੂੰ।
ਓਏ, ਹਾਂ ਸਰ।
ਕਿੰਨੇ ਪਲੇਅਰ ਆਪਣੇ ਸਾਰੇ ਆ ਗਏ ਆ?
ਸਾਰੇ ਹੀ ਆਏ।
ਰਹਿ ਗਿਆ ਹੋਣਾ?
ਮੋਰ ਮੇਲੇ।
ਆਏ ਆ, ਮੋਰ ਉੱਥੇ ਹੀ ਆ।
ਮੇਲੇ ਜੀ।
ਹਾਂ, ਚਲੋ, ਜਾਫੀ ਸਾਰੇ ਇੱਕ ਪਾਸੇ।
ਮੋਰ ਨੂੰ ਜਾਫੀ ਲਾ ਦੋ।
ਪਹਿਲਾਂ ਬਾਬਾ ਜੀ ਦੇ ਦਰਬਾਰ ਤੇ ਰਾਤ ਦੇ ਵੀ ਜੋ ਸੱਭਿਆਚਾਰਕ ਅਖਾੜੇ ਲੱਗੇ ਤੇ ਸੁਬਹ ਤੋਂ ਲੈ ਕੇ ਵੀ ਪੰਜਾਬ ਦੇ ਮਸ਼ਹੂਰ ਕਲਾਕਾਰ, ਪੰਜਾਬ ਦਾ ਉਹ ਫੋਕ ਲੋਕ ਨਾਚ ਗਿੱਧਾ ਭੰਗੜਾ ਪੇਸ਼ ਕੀਤਾ ਗਿਆ ਹੈ। ਤੇ ਹੁਣ ਖੇਡ ਦੇ ਮੈਦਾਨ ਵਿੱਚ ਤਰਸੇਮ ਸਿੰਘ ਮਾਹਲਾ ਬੈਰੀਗੇਡ, ਸਾਡੇ ਮਾਹਲਾ ਵਰਕਰ ਵੀਰਾਂ ਨੇ ਬੜੀ ਮਿਹਨਤ ਕਰਕੇ ਗਰਾਊਂਡ ਤਿਆਰ ਕੀਤੀ ਹੈ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਸਤਨਾਮ ਸਿੰਘ ਜੀ ਕਾਕਾ ਤੇ ਯਾਦਵਿੰਦਰ ਸਿੰਘ ਜੀ ਸਾਡਾ, ਜਿਹਨੂੰ ਫੱਟੂ ਕਰਕੇ ਤੇ ਫੱਟੂ ਸਾਹਿਬ, ਅਸੀਂ ਉਦੋਂ ਕਿਹਾ ਸੀਗਾ ਕਿ ਅੱਜ ਤੋਂ ਬਾਅਦ ਅਚਾਰ ਨਹੀਂ ਪਾਉਣਾ, ਪਰ ਬੰਦਾ ਕਦੇ ਕੰਮ ਤੋਂ ਅੱਕਣਾ ਨਹੀਂ ਚਾਹੀਦਾ, ਪਰ ਕਿਸੇ ਵੇਲੇ ਕੰਮ ਇਹੋ ਜਿਹਾ ਬਣ ਜਾਂਦਾ ਹੈ, ਵੱਡੀਆਂ ਗੱਲਾਂ ਹੋ ਜਾਂਦੀਆਂ ਹੈ। ਪਰ ਸਾਹਮਣੇ ਪਹਿਲਾ ਸ਼ੁਰੂਆਤੀ ਸ਼ੋਅ ਮੈਚ ਸ਼ੁਰੂ ਹੋ ਚੁੱਕਿਆ ਹੈ। ਨੰਬਰ ਯਾਦ ਅਸੀਂ ਵੀ ਅਚਾਰ ਪਾਇਆ ਸੀ ਫੱਟੂ ਸਾਹਿਬ, ਤੇ ਬੜੇ ਖੁਸ਼ ਸੀਗੇ ਕਿ ਦਾਣਾ ਜਿਹੜਾ ਮੱਕੀ ਨੂੰ ਬੜਾ ਪਿਆ ਹੈ, ਤੇ ਅਸੀਂ ਵੀ ਸੋਚਿਆ ਕਿ ਅਚਾਰ ਪਾਉਣ ਦਾ ਨਜ਼ਾਰਾ ਵੱਖਰਾ ਹੋਵੇਗਾ, ਪਰ ਜਦੋਂ ਬਾਅਦ ਵਿੱਚ ਇੰਦਰ ਦੇਵਤਾ ਦਿਆਲ ਹੋ ਗਿਆ, ਲੋਕ ਦਾ ਵੀ ਦਿਆਲ ਹੋ ਗਿਆ, ਔਰ ਕਿਵੇਂ ਉਹ ਮੱਝਾਂ ਦਾ ਅਚਾਰ ਪਾਇਆ ਜਾਂਦਾ ਹੈ ਕਿ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਪਤਾ। ਸਾਡਾ ਵੀਰ ਹੈ ਨਵੇਂ ਪਿੰਡ ਵਾਲਾ, ਨਾਲ ਸੋਨੀ ਹੈ, ਨਾਲ ਸੇਵਾ ਪਹਿਲਵਾਨ ਅਮੀ ਸ਼ਾਹ ਦੀ ਧਰਤੀ ਦਾ ਹੈ। ਫੈਸਲੇ ਸੁਣਾਏ ਜਾ ਰਹੇ ਹੈ, ਪਰ ਸਾਹਮਣੇ ਸ਼ਾਨ ਹੈ ਤੇ ਦੂਸਰੇ ਪਾਸੇ ਫੌਜੀ ਸਾਹਿਬ ਨਾਰਲੀ ਵਾਲੇ ਟੀਮ ਲੈ ਕੇ ਆਏ ਆ, ਖਾਲੜੇ ਦੀ ਟੀਮ। ਲੈ ਵੀ ਛੋਟੇ ਵੀਰ, ਭਰਵੇਂ ਜੁੱਸੇ ਵਿੱਚ ਮੁੰਡੇ ਨੇ ਕਬੱਡੀ ਪਾਈ ਹੈ।
ਲਓ ਸਾਹਮਣੇ ਪਵਨ ਕਹਿੰਦੇ ਅਮੀ ਸ਼ਾਹ ਦਾ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਫੌਜੀ ਕੋਚ ਦਾ ਤਰਾਸ਼ਿਆ ਹੋਇਆ ਵਾ, ਚਾਂਦਾ ਹੋਇਆ। ਆਓ ਸਾਹਮਣੇ ਕਬੱਡੀ ਪਾ ਕੇ ਵਾਪਸ ਹੈ। ਥੱਬੇ ਥੱਬੇ ਦੇ ਪੱਟਾਂ ਵਾਲਾ ਹੈ ਕਿ ਪੱਟ ਦੇਖ ਕੇ ਪੁੱਤ ਮਾਰੂ ਕਹੇ। ਉਹ ਪਤਾ ਵਿੱਚ ਮੈਦਾਨ ਦੇ ਲੱਗਦਾ ਹੈ, ਜਦੋਂ ਪੇਚੇ ਬਗਾਨਿਆਂ ਨਾਲ ਪੈਂਦੇ। ਸੇਵੇ ਭਲਵਾਨ ਦਾ ਆਹੀ ਲੱਕ ਹੈ। ਇਹ ਕਬੱਡੀ ਦੇ ਖਿਡਾਰੀਆਂ ਦਾ ਗੜ੍ਹ ਹੈ। ਰਵੀ ਸੰਧੂ ਸਾਡਾ ਵੱਡਾ ਵੀਰ ਹੈ। ਸਾਰੇ ਭਰਾ ਸਤਿਕਾਰ ਦੇ ਯੋਗ ਨੇ। ਐਜ਼ ਅ ਅਫੀਸ਼ੀਅਲ ਇਹ ਗਰਾਊਂਡਾਂ ਵਿੱਚ ਦਿਖਾਈ ਦਿੰਦੇ ਆ। ਤੇ ਸਾਹਮਣੇ ਉਧਰਲੀ ਸਾਈਡ
ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। 4 ਤੇ 5 ਅਗਸਤ ਇਸੇ ਏਰੀਏ ਵਿੱਚ ਗਿੱਲ ਪੰਨ ਫੇਰ ਕੱਲਾ ਖਾਲੜਾ, ਪੀਰ ਬਾਬਾ ਸ਼ਾਹ ਮਦਾਰ ਜੀਆਂ ਦਾ ਵੱਡਾ ਸ਼ਾਨਦਾਰ।
ਖੇਡੀ ਹੈ, ਕਦੇ ਘੁੱਡੇ ਪਹਿਲਵਾਨ, ਕਦੇ ਜੈਮਲ ਪਹਿਲਵਾਨ ਦੇ ਸਿਰ ਤੇ, ਕਦੇ ਸਾਰਜ ਪਹਿਲਵਾਨ, ਕਦੇ ਹਰਜੀਤ ਪਹਿਲਵਾਨ ਨੇ ਕਬੱਡੀ ਖੇਡੀ ਹੈ ਮੇਰੇ ਮਿੱਤਰੋ। ਲਓ ਸਾਹਮਣੇ ਦੇ ਨੌਜਵਾਨ ਰੇਡ ਪਾਉਣ ਲਈ ਵਧਿਆ ਹੋਇਆ ਹੈ। ਚਾਰ ਜਾਫੀਆਂ ਉੱਪਰ ਬੋਲਿਆ ਧਾਵਾ ਤੇ ਚੌਹਾਂ ਵਿੱਚੋਂ ਇੱਕ ਨੇ ਕੀਤੀ ਹੈ ਟਰਾਈ। ਗੁਰੂ ਦਾ ਖਾਲਸਾ, ਗੋਰਾ।
ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰ ਕਰਾਂਗੇ। ਸਾਡੇ ਬਾਜ ਸਿੰਘ ਜੀ ਚੱਕੀ ਵਾਲੇ ਗੁਰੂ ਘਰ ਦੇ ਮੁੱਖ ਸੇਵਾਦਾਰ ਨੇ। ਸ਼ਿੱਕੂ ਸਾਹਿਬ ਆਏ, ਇਸੇ ਧਰਤੀ ਦਾ ਜਾਇਆ ਹੈ। ਮਾਂ ਖੇਡ ਕਬੱਡੀ ਦਾ ਬੜਾ ਵਧੀਆ ਖਿਡਾਰੀ ਹੈ, ਖੇਡ ਕਬੱਡੀ ਦੇ ਨਾਲ ਜੁੜਿਆ ਹੋਇਆ ਇਨਸਾਨ।
ਬੰਬੇ ਗਿਆ, ਫਿਰ ਗਿਆ ਸਮੁੰਦਰੋਂ ਪਾਰ, ਕਿਸੇ ਪਾਸਿਓਂ ਵੀ ਨਾ ਲੱਭੀ ਹੁਸਨਾਂ ਦੀ ਸਰਕਾਰ। ਹਰ ਚਿਹਰੇ ਤੇ ਲੈਵਲ ਦਿਸੇ ਵਿਦੇਸ਼ੀ ਸਾਬਣ ਦਾ, ਮੈਨੂੰ ਦਿਲ ਚਾਹੀਦਾ ਸੋਹਣੀ ਜਿਹੀ ਇੱਕ ਕੁੜੀ ਹੋਈਆਂ ਸੀ, ਤੇਰੇ ਵਿਆਹ ਦਾ ਕਾਰਡ ਰਣਜੀਤ ਮਣੀ ਦਾ ਖੁੱਲ੍ਹਾ ਅਖਾੜਾ, ਖੁੱਲ੍ਹਾ 4 ਅਗਸਤ ਨੂੰ ਨਿਸ਼ਾਨ ਲੱਗਣਾ ਹੈ, ਪੰਜ ਵਾਲਾ ਫੇਰ ਬੋਲ ਦਿਆਂਗੇ।
5 ਤਰੀਕ ਨੂੰ ਸਾਡੇ ਸਰਦਾਰ ਦਿਲਬਾਗ ਸਿੰਘ ਜੀ ਪ੍ਰਧਾਨ ਸਾਹਿਬ ਉਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜੇ ਹੈ, ਖੁੱਲ੍ਹੇ ਸੱਦੇ ਪੱਤਰ ਲੈ ਕੇ ਆਏ ਆ। ਆਹ ਰਾਜਾ ਵਾਲਾ ਹੈ, ਇਧਰਲੀ ਸਾਈਡ ਬੋਲਿਆ ਹੋਇਆ ਧਾਵਾ ਰਾਜੇ ਦਾ। ਸੇਵਾ ਪ੍ਰਧਾਨ ਜੀ ਮੈਨੂੰ ਅੱਜ ਵੀ ਯਾਦ ਹੈ।
16 ਤੇ 17 ਅਗਸਤ ਹੋਣੀ ਹੈ, ਵੱਡੀਆਂ ਰੌਣਕਾਂ ਬਹਾਰਾਂ ਲਹਿਣੇ ਸੰਧੂ ਹੋਣਾਂ ਦੇ ਪਿੰਡ, ਬਿੱਕਰ ਯੂਕੇ ਹੋਣਾਂ ਦੇ ਪਿੰਡ, ਅਮਨ ਸਾਡਾ ਵੀਰ ਅਮਨ ਕੰਗ, ਵੱਡੀਆਂ ਰੌਣਕਾਂ ਬਹਾਰਾਂ ਹੋਣਗੀਆਂ। ਇਹ ਵੀ ਛੋਟੇ ਵੀਰ ਮੁੰਡੇ ਨੇ ਕਬੱਡੀ ਪਾਈ ਕੋਈ।
ਲਓ ਸਾਹਮਣੇ ਇਧਰਲੀ ਸਾਈਡ ਆ ਉਹ ਕੈਂਚੀ ਆ, ਬੱਲੇ ਬੱਲੇ ਖੇਡ ਦੇ ਮੈਦਾਨ ਦੇ ਵਿੱਚ। ਸਾਊਂਡ ਵਾਲੇ ਭਰਾ ਨੂੰ ਮੈਂ ਬੇਨਤੀ ਕਰਦਾ, ਜਿਗਰ ਸਾਊਂਡ ਇਸ ਇਲਾਕੇ ਦੀ ਵੱਡੀ
ਇੱਕ ਮੋਰ ਇਹ ਨੌਜਵਾਨ ਨਾਲ
ਪ੍ਰਤਾਪਪੁਰੀਏ ਏਕਮ ਨੂੰ ਲਾਹ ਲਾ ਕੇ ਮਾਰਿਆ ਸੀਗਾ। ਇਹ ਸਮੇਂ ਸਮੇਂ ਦੀਆਂ ਗੱਲਾਂ, ਸਮਾਂ ਸਮਾਂ ਸਮਰੱਥ ਹੈ, ਉਹੀ ਅਰਜਨ ਦੇ ਤੀਰ, ਉਹੀ ਅਰਜਨ ਦੇ ਹੱਥ ਹੈ। ਆਹ ਪਵਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਨਵੇਂ ਮੁੰਡਿਆਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ। ਆਹ ਲੱਗਿਆ ਪਿਆ ਜ਼ੋਰ, ਭਰਿਆ ਹੋਇਆ ਕਲਾਵਾ। ਆਹ ਖੇਡ ਕਬੱਡੀ ਦਾ ਆਵਾਪ ਅੱਜ ਖਾਲੜੇ ਦੀ ਧਰਤੀ ਤੇ ਚੱਲ ਰਿਹਾ ਹੈ। 4 ਤੇ 5 ਅਗਸਤ ਗਵਾਲ ਨਗਰ। ਇਸ ਤੋਂ ਬਾਅਦ ਚੋਟੀ ਦੀਆਂ ਟੀਮਾਂ ਦੇ ਦਰਮਿਆਨ ਸਿਰੇ ਦੀ ਟੱਕਰ ਦੇਖਣ ਨੂੰ ਮਿਲਣੀ ਹੈ। ਸਰਦਾਰ ਦਵਿੰਦਰ ਸਿੰਘ ਜੀ, ਸਰਦਾਰ ਮੇਜਰ ਸਿੰਘ ਜੀ, ਸਵਰਾਜ ਸਿੰਘ ਜੀ ਕਾਕਾ ਤੇ ਕਰਨ ਸਾਡਾ ਵੀਰ ਹੈ ਕਾਲੀਆ, ਸੰਨੀ ਅਰੋੜਾ ਤੇ ਨਾਲ ਸਾਡੇ ਸੁਰਜੀਤ ਸਿੰਘ ਸ਼ੀਤਾ, ਸਾਰੇ ਭਰਾਵਾਂ ਦਾ ਸਤਿਕਾਰ। ਆਹ ਵੇਖੋ ਸਿੱਖ ਸਰਦਾਰ, ਐਨ ਗੱਠਿਆ ਹੋਇਆ ਸਰੀਰ।
ਰਹੇ ਤਾਂ ਮਿਲਾਂਗੇ ਲੱਖ ਵਾਰੀ, ਮਰ ਗਏ ਤਾਂ ਦਿਲੋਂ ਭੁਲਾਵੀਂ ਨਾ, ਮਰ ਗਏ ਤਾਂ ਦਿਲੋਂ ਭੁਲਾਵੀਂ ਨਾ। ਗੱਲਾਂ ਪ੍ਰੀਤ ਹਰਪਾਲ ਦੀਆਂ ਹੋਣਗੀਆਂ। ਸ਼ਾਮ ਨੂੰ ਵੱਡਾ ਕਬੱਡੀ ਦਾ ਸ਼ੋਅ ਮੈਚ। ਇੱਕ ਪਾਸੇ ਜਸਵਿੰਦਰ ਕਲਸੀ ਭਰਾ ਦੀ ਟੀਮ, ਮੇਜਰ ਮਿਸਤਰੀ ਸਾਹਿਬ ਅੱਜ ਵੀ ਇੱਥੇ ਖੇਡਣੀ ਹੈ।
ਖੁੱਲ੍ਹੇ ਸੱਦੇ ਪੱਤਰ ਨੇ ਤੇ 16 ਤੇ 17 ਅਗਸਤ ਨੂੰ ਵੱਡਾ ਖੇਡ ਮੇਲਾ ਨਾਰਲੀ ਦੇ ਵਿੱਚ ਖੇਡਿਆ ਜਾਣਾ ਹੈ। ਸਾਡੇ ਬਿੱਕਰ ਵੀਰ ਹੋਣੀਂ ਯੂਕੇ ਤੋਂ, ਪ੍ਰਵੇਸ਼ ਯੂਕੇ, ਢਿੱਲੋਂ ਯੂਕੇ, ਹਰਮਨ ਯੂਕੇ, ਭੇਜਾ ਯੂਕੇ, ਇਹਨਾਂ ਭਰਾਵਾਂ ਵੱਲੋਂ ਖੁੱਲ੍ਹੇ ਸੱਦੇ ਪੱਤਰ ਨੇ। ਨਾਲ ਸਾਡੇ ਨਵ ਯੂਕੇ ਤੇ ਨਾਲ ਸਾਡੇ ਏਕਮ ਸੰਧੂ ਯੂਕੇ, ਢਿੱਲੋਂ 307 ਯੂਕੇ, ਸਾਰੇ ਭਰਾਵਾਂ ਵੱਲੋਂ ਖੁੱਲ੍ਹੇ ਸੱਦੇ ਪੱਤਰ ਨੇ। ਆਹ ਨਾਰਲੀ ਵਾਲਾ ਮੋਰ ਤਗੜਾ।
ਧੀਆਂ ਧਿਆਣੀਆਂ ਦਾ ਮੈਚ ਵੀ ਖੇਡਿਆ ਜਾਣਾ ਹੈ। ਪ੍ਰੀਤ ਹਰਪਾਲ ਆਵੇਗਾ ਕਿ ਉਹ ਤਾਂ ਮਾਰ ਗਏ ਨੇ ਉੱਚੀਆਂ ਉਡਾਰੀਆਂ, ਹਵਾਵਾਂ ਨਾਲ ਜਰਾਨੇ ਹੁੰਦੇ ਨੇ, ਜਿਹੜਾ ਛੱਡ ਦੇ ਬੇਗਾਨਿਆਂ ਨੂੰ ਰੋਣਾ।
ਉਸਤਾਦਾ ਰਾਜਾ ਆ ਗਿਆ।
ਰਾਜਾ ਦੂਜਿਆਂ ਵਾਲਾ ਕਬੱਡੀ ਪਰ ਇੱਕ ਛੋਟਾ ਜਿਹਾ ਬੱਚਾ ਪੀਰ ਬਾਬਾ ਸ਼ਾਮਦਾਰ ਜੀ ਦੇ ਨਾਮ ਤੇ ਵੱਡੇ ਪਿਆਰ, ਵੱਡੇ ਆਸ਼ੀਰਵਾਦ ਭੇਜੇ ਐ। ਆਓ ਸਾਹਮਣੇ ਰਾਜੇ ਦੀ ਕਬੱਡੀ ਐ। ਜਿਵੇਂ 5 ਅਗਸਤ ਨੂੰ ਵੱਡਾ ਕਬੱਡੀ ਦਾ ਸ਼ੋਅ ਮੈਚ ਕਲਸੀ ਸਾਹਿਬ ਦੀ ਟੀਮ ਬਲਕਾਰੇ ਬੰਨ ਦੀ ਟੀਮ ਦੇ ਦਰਮਿਆਨ ਹੋਣਾ ਹੈ ਤੇ ਉੱਥੇ
ਨਾਰਲੀ ਜੀਆਂ ਨੇ ਇਹ ਮੁੰਡੇ ਨੂੰ ਸੋਨੇ ਦੀ ਮੁੰਦਰੀ ਪਾ ਕੇ ਘਰ ਦੇ ਮੇਲੇ ਤੇ ਵੱਡਾ ਸਨਮਾਨ ਬਖਸ਼ਿਆ ਹੈ। ਆਹ ਪਵਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਫੈਸਲੇ ਹੁੰਦੇ ਲੱਖਾਂ ਦੇ, ਲੱਖਾਂ ਨਾਲ ਟਰੈਕਟਰ ਮਿਲਦੇ, ਰਸ਼ੀਅਨ ਵਾਲਿਆ ਕਾਲਿਆ ਓਏ, ਹੁੰਦੇ ਅਰਮਾਨ ਪੂਰੇ ਸਭ ਦਿਲ ਦੇ। ਇਹ ਗੱਲ ਪੱਕੀ ਹੈ।
ਜਿਹੜਾ ਛੱਡ ਦੇ ਬੇਗਾਨਿਆਂ ਨੂੰ ਰੋਣਾ, ਪਰ ਗੁਰੂ ਦੇ ਖਾਲਸੇ ਦੀ ਕਬੱਡੀ ਪੈ ਚੁੱਕੀ ਹੈ ਮੇਰੇ ਮਿੱਤਰੋ। ਸਰਦਾਰ ਮਲੂਕ ਸਿੰਘ ਹੋਣੀਂ, ਸਰਵਣ ਸਿੰਘ ਹੋਣੀਂ, ਦਿਲਬਾਗ ਸਿੰਘ ਹੋਣੀਂ, ਅੰਮ੍ਰਿਤਪਾਲ ਹੋਣੀਂ ਸੱਦੇ ਲੈ ਕੇ ਆ, ਡਾਕਟਰ ਗੁਰਮੀਤ ਹੋਣੀਂ, ਪਰ ਸਾਹਮਣੇ ਟੱਕਰ ਚੋਟੀ ਦੀ ਹੈ ਮੇਰੇ ਮਿੱਤਰੋ, ਲੱਗਿਆ ਪਿਆ ਜ਼ੋਰ ਆ। ਪਿਆਰੀ ਸ਼ਾਹ ਜੀ ਦਾ ਵੱਡਾ ਸੱਭਿਆਚਾਰ ਮੇਲਾ ਹੈ।
ਵੱਡਾ ਸੱਭਿਆਚਾਰ ਮੇਲਾ।
ਬਾਬਾ ਬਾਜ ਸਿੰਘ ਚੱਕੀ ਵਾਲੇ ਵੱਡੀ ਸੇਵਾ ਨਿਭਾ ਰਹੇ ਹੈ। ਯਾਦਵਿੰਦਰ ਫੱਤੂ ਹੋਣੀਂ, ਮੇਜਰ ਸਿੰਘ, ਸਤਨਾਮ ਸਿੰਘ ਦੀ ਕਾਕਾ, ਸਾਰੇ ਵੀਰ ਨੇ। ਲੈ ਵੀ ਨਿਸ਼ਾਨ ਵੇਖ ਸਾਹਮਣੇ, ਟੱਕਰ ਚੋਟੀ ਦੀ।
ਆਓ ਟੱਕਰ ਚੋਟੀ ਦੀ, ਲੱਗਿਆ ਪਿਆ ਜ਼ੋਰ, ਮੁੰਡੇ ਭਿੜਦੇ ਕਾਲੀਆਂ ਨਿੱਕਰਾਂ ਵਾਲੇ। ਇਹ ਬੱਲੇ ਬੱਲੇ ਬੱਲੇ।
ਓ ਸ਼ਿੱਕੂ ਵੀਰ, ਖਾਲੜੇ ਵਾਲਿਆ, ਤੇਰੇ ਲਈ ਅਰਦਾਸਾਂ ਬੇਨਤੀਆਂ, ਸ਼ੁਭ ਇੱਛਾਵਾਂ ਨੇ। ਮੋਰ ਲਓ ਸਾਹਮਣੇ ਨੌਜਵਾਨ ਨਾਰਲੀ ਵਾਲਾ ਕਬੱਡੀ ਪਾ ਰਿਹਾ ਹੈ ਔਰ ਚਾਰ ਹੀ ਹੱਫੇ ਤੇ ਹਰ ਟੱਚ ਕੀਤਾ ਨੌਜਵਾਨ ਨੇ।
ਵੀ ਜੋ ਵੀ ਇੰਜਰੀ ਹੈ ਸ਼ਿੱਕੂ ਦੇ, ਜੋ ਵੀ ਸੱਟ ਪਿੱਟ ਹੈ, ਉਹ ਸੱਟ ਪਿੱਟ ਤੋਂ ਰਿਕਵਰੀ ਕਰਕੇ ਇਹਨਾਂ ਗਰਾਊਂਡਾਂ ਦਾ ਫੇਰ ਸ਼ਿੰਗਾਰ ਬਣੇ ਸ਼ਿੱਕੂ ਸਾਡਾ ਵੀਰ। ਔਰ ਸ਼ਿੱਕੂ ਦੀ ਚੜ੍ਹਦੀ ਕਲਾ ਦੇ ਲਈ ਇੱਕ ਜੈਕਾਰਾ ਲਾਈਏ, ਕੋਈ ਰਸਨਾ ਵਾਂਝੀ ਨਾ ਰਵੇ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸੁਰਜੀਤ ਸਿੰਘ ਸ਼ੀਤਾ ਸਾਡਾ ਵੀਰ ਵੱਡੇ ਪਿਆਰ ਬਖਸ਼ੇ, ਪਰ ਸਾਹਮਣੇ ਮੁੰਡਾ ਇੱਕ ਤਗੜਾ ਨੰਬਰ ਆਪਣੀ ਟੀਮ ਦੇ।
ਪਰਮਾਤਮਾ ਦੇ ਚਰਨਾਂ ਦੇ ਵਿੱਚ ਦੁਆ ਕਰੀਏ, ਧੰਨ ਧੰਨ ਪੀਰ ਬਾਬਾ ਸਿੱਦੀਕੀ ਸ਼ਾਹ ਜੀ ਉਹਨਾਂ ਦੇ ਚਰਨਾਂ ਦੇ ਵਿੱਚ ਦੁਆ ਕਰੀਏ। ਇਸੇ ਨਗਰ ਦਾ ਬੜਾ ਸੋਹਣਾ ਮੱਲ ਕਬੱਡੀ ਦਾ ਉੱਭਰਦਾ ਹੋਇਆ ਖਿਡਾਰੀ ਹੈ, ਵਜਨੀ ਕਬੱਡੀ ਦਾ ਬਹੁਤ ਚੋਟੀ ਦਾ ਖਿਡਾਰੀ ਹੈ ਸਾਡਾ ਵੀਰ ਹੈ ਸ਼ਿੱਕੂ ਖਾਲੜੇ ਵਾਲਾ। ਔਰ ਧੰਨ ਧੰਨ ਪੀਰ ਬਾਬਾ ਸਿੱਦੀਕੀ
ਜੋੜ ਦਿੱਤਾ। ਸਾਡੀ ਬੇਨਤੀ ਹੈ, ਮਾਝਾ ਕਬੱਡੀ ਕਲੱਬ ਘਰਿਆਲਾ, ਜਸਵਿੰਦਰ ਕਲਸੀ ਸਾਡਾ ਵੀਰ ਹੈ ਤੇ ਦੂਸਰੇ ਪਾਸੇ ਬਹਾਦਰ ਬਾਬਾ ਬਿਧੀ ਚੰਦ ਕਬੱਡੀ ਕਲੱਬ ਸੁਰ ਸਿੰਘ, ਤਾਦਾ ਸੁਰ ਸਿੰਘੀਆ ਪਹਿਲਵਾਨ। ਬੇਨਤੀ ਆ ਰਹੀ ਹੈ, ਜੈਮਲ ਪਹਿਲਵਾਨ ਹੋਣੀਂ ਕਹਿੰਦੇ ਆ।
ਸਾਹਮਣੇ ਆ, ਸਾਹਮਣੇ ਆ ਮੁੰਡੇ ਦੀ ਖੇਡ ਕਿੱਦਾਂ ਦੀ ਹੈ। ਪਤਲਾ ਛਾਟਵਾਂ ਸਰੀਰ ਹੈ, ਮਾਲਕਿਆਂ ਦੇ ਜੀਵਨ ਵਾਂਗਰਾ ਐਨ ਟੌਪ ਸਿਰਵੀਆਂ ਰੇਡਾਂ ਆ ਮੁੰਡਾ ਅੱਜ ਕੱਲ੍ਹ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਪਾਉਂਦਾ ਹੈ। ਫੌਜੀ ਕੋਚ ਦਾ ਸਤਿਕਾਰ ਹੈ। 16 ਤੇ 17 ਅਗਸਤ ਦੇ ਖੁੱਲ੍ਹੇ ਸੱਦੇ ਪੱਤਰ ਲੈ ਕੇ ਆਇਆ ਭਰਾ ਸਾਡਾ ਸਰਦਾਰ ਜਸਵਿੰਦਰ ਸਿੰਘ ਜੀ ਨਾਰਲੀ ਵਾਲੇ, ਉਹ ਖੁੱਲ੍ਹੇ ਸੱਦੇ ਪੱਤਰ। ਖੇਲਪਨ ਦੀ ਧਰਤੀ ਹੈ, ਸਾਡੇ ਸਰਦਾਰ ਦਿਲਬਾਗ ਸਿੰਘ ਜੀ ਪ੍ਰਧਾਨ ਸਾਹਿਬ, ਉਹ ਵੀ ਖੁੱਲ੍ਹੇ
ਲੈ ਕੇ ਆਏ ਆ। ਮਾੜੀ ਬੇਗੇ ਵੇਲੇ 4 ਅਗਸਤ ਨੂੰ ਬਾਬਾ ਕਾਲਾ ਪ੍ਰੀਤ ਨੂੰ ਫੜਾ ਕੇ ਕਿਹਾ ਕਿ ਭਾਈ ਲੱਧੂ ਵਾਲਿਆ, ਆ ਸਾਡਾ ਚੇਲਾ, ਅਸੀਂ ਤੈਨੂੰ ਸੌਂਪ ਦਿੱਤਾ ਹੈ। ਰਾਜਾ ਬੇਬਿਆਂ ਵਾਲਾ ਆਉਣ ਵਾਲੇ ਸਮੇਂ ਦਾ ਸਟਾਰ ਬਣੇਗਾ। ਲਓ ਸਾਹਮਣੇ ਇੱਕ ਪਾਸੇ ਨੌਜਵਾਨ ਕਾ ਸ਼ਰੀਰ ਲੱਗਿਆ ਪਿਆ ਜ਼ੋਰ, ਪਰ ਸਾਹਮਣੇ ਪੁਆਇੰਟ ਨੂਰ। ਪਵਨ ਕਬੱਡੀ ਪਾ ਰਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰਬਾਣੀ ਵਿੱਚ ਕਥਨ ਆਉਂਦਾ ਮੇਰੇ ਪਿਆਰੀ ਸਾਧ ਸੰਗਤ ਜੀ। ਲਓ ਸਾਹਮਣੇ ਪਵਨ ਦੀ ਕਬੱਡੀ, ਚਾਰ ਜਾਫੀਆਂ ਵਿੱਚੋਂ ਇੱਕ ਨੇ ਕੀਤੀ ਹੈ ਟਰਾਈ, ਹੁਣ ਰਾਜਾ ਟੋਬਿਆਂ ਵਾਲਾ ਵੀ ਛਾਇਆ ਹੋਇਆ ਹੈ। ਰੌਣਕਾਂ ਲੱਗਣਗੀਆਂ। ਡਾਕਟਰ ਸਾਹਿਬ ਸਾਡਾ ਵੀਰ ਸਾਰੇ ਨਗਰ ਨਾਲ ਰਲ ਮਿਲ ਕੇ ਖੁੱਲ੍ਹੇ ਸੱਦੇ ਪੱਤਰ ਦੇ ਰਿਹਾ ਹੈ। ਰੋਜ਼ ਜੋੜ ਮੇਲੇ, ਸੱਭਿਆਚਾਰ ਮੇਲੇ, ਇਹ ਮਾਝੇ ਦੀ ਪੱਕ ਪਵਿੱਤਰ ਧਰਤੀ ਹੈ, ਰੋਜ਼ਾਨਾ ਦਰਸ਼ਨ ਹੁੰਦੇ ਆ, ਪਰ ਸਾਹਮਣੇ ਸ਼ਾਹ
ਵਾਲਾ ਜੋੜ ਗਿਆ। ਆ ਜੋਬਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੱਦਾਂ ਸਰਹੱਦਾਂ ਦੀਆਂ ਗੱਲਾਂ, ਗੱਲਾਂ ਜ਼ੀਰੋ ਲਾਈਨ ਦੀਆਂ, ਆਓ ਗੱਲਾਂ ਬਾਰਡਰ ਲਾਈਨ ਦੇ ਉੱਪਰ ਵਸਿਆ ਨਗਰ ਖਾਲੜਾ ਨਗਰ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ ਕਿ ਮਿਟ ਜਾਣ ਹੱਦਾਂ, ਗੱਡੀ ਜਾਵੇ ਸਿੱਧੀ ਸ਼ੋਕ ਦੀ, ਵਿਕ ਜਾਣ ਤੋਪਾਂ, ਲੋੜ ਪਵੇ ਨਾ ਬੰਦੂਕ ਦੀ, ਮੀਆਂਵਾਲੀ।
ਦਿੱਲੀ ਤੇ ਲਾਹੌਰ ਦਾ ਮੁੰਡੇ ਨੇ ਪੱਟ ਤੇ ਥਾਪੀ ਮਾਰ ਕੇ ਕਿਹਾ ਕਿ ਮੈਂ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਸਾਹਿਲ ਅਰੋੜਾ, ਮਿਸਤਰੀ ਮੇਜਰ ਸਿੰਘ, ਵੱਡੇ ਪਿਆਰ ਪੀਰ ਬਾਬਾ ਸਿੱਦੀਕੀ ਸ਼ਾਹ ਜੀ ਨੂੰ ਯਾਦ ਕਰਦੇ ਆ, ਵੱਡੇ ਪਿਆਰ ਭੇਜੇ ਸ਼ੀਤੇ ਵੀਰ ਹੋਰਾਂ ਨੇ। ਪਰ ਸਾਹਮਣੇ ਰਾਜਾ ਬੇਬਿਆਂ ਵਾਲਾ ਵੱਡੀ ਪ੍ਰੈਸ ਰਾਜਾ ਲਾਡੀਆਂ ਸਾਡੀਆਂ ਕਿਸੇ ਵੇਲੇ ਮਹਿੰਗੀਆਂ ਪੈ ਜਾਂਦੀਆਂ ਹੁੰਦੀਆਂ। ਸ਼ੈਣੀ ਛੋਟੀ, ਵੱਡੇ ਵੱਡੇ ਘਾਟ ਝਾੜ ਕੇ ਸੁੱਟਿਆ।
ਮੈਂ ਪਹਿਲਾਂ ਦੱਸਿਆ ਵੀ ਇਹਨੇ ਬਤਾਪੁਰੀਏ ਏਕਮ ਨੂੰ ਲਾਹ ਲਾ ਕੇ ਮਾਰਿਆ। ਇਹ ਗੱਲਾਂ ਸਮੇਂ ਸਮੇਂ ਦੀਆਂ। ਆ ਸਾਡਾ ਵੀਰ ਹੈ, ਰਾਜੋਕੇ ਦੀ ਧਰਤੀ ਹੈ, ਸੇਵਕ ਹੈ, ਰੱਬ ਦੀ ਕਰੋਪੀ ਦਾ ਸ਼ਿਕਾਰ ਹੈ, ਲੱਤਾਂ ਤੋਂ ਅਪਾਹਿਜ ਹੈ, ਹੈਂਡੀਕੈਪ ਹੈ, ਬਾਹਾਂ ਦੇ ਉੱਪਰ ਡੰਡ ਲਗਾ
ਜੋੜ ਗਿਆ ਏ। ਲੈ ਵੀ ਨਿਸ਼ਾਨ ਮਾਰੀ ਮਹਿੰਗੇ ਵਾਲਿਆ, ਚੱਕ ਮਾਈ ਕਰਦੇ ਮੁੰਡੇ ਦੀ ਸਿਰ।
ਲਓ ਸਾਹਮਣੇ ਇਧਰਲੀ ਸਾਈਡ ਨੌਜਵਾਨ ਸਿੱਖ ਸਰਦਾਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਕਿ ਚਰਖੜੀਆਂ ਤੇ ਚੜ੍ਹੇ ਆਰਿਆਂ ਦੇ ਨਾਲ ਚੀਰੇ, ਕਾਸ਼ ਕਿਧਰੇ ਵਾਪਸ ਆ।
ਸਤਿਕਾਰਯੋਗ ਹੈ ਸਾਹਿਲ ਅਰੋੜਾ ਸਾਹਿਬ, ਪੱਤੂ ਭਲਵਾਨ ਜੀ, ਵੇਖੋ ਤੁਸੀਂ ਆਪ ਸੰਗਤ ਵਿੱਚ ਖੜੇ ਹੋ, ਇਹ ਤਾਂ ਅਕਸਰ ਕਈ ਖੇਡ ਮੇਲਿਆਂ ਤੇ ਜਾਈਦਾ ਹੈ, ਸਾਰੀ ਸਾਰੀ ਕਮੇਟੀ ਮੈਂਬਰ ਜਿਹੜੇ ਆ ਉਹ ਆਪ ਗਰਾਊਂਡ ਵਿੱਚ ਆ ਜਾਂਦੇ ਆ, ਪਰ ਸਤਿਕਾਰਯੋਗ ਹੋ, ਇਸੇ ਤਰ੍ਹਾਂ ਪਿਆਰ ਬਖਸ਼ੋ। ਪਰ ਸਾਹਮਣੇ ਲੱਗਿਆ ਪਿਆ ਜ਼ੋਰ, ਗੁਰੂ ਦਾ ਖਾਲਸਾ ਭਰਿਆ ਹੋਇਆ ਪੱਟ ਲੱਗਿਆ ਜ਼ੋਰ ਤੇ ਪਵਨ ਇੱਕ ਤਕੜਾ ਨੰਬਰ।
ਕਰਾਂਗੇ ਸੰਗਤ ਨੂੰ, ਇਸ ਵੀਰ ਦਾ ਵੀ ਮਾਣ ਚਾਣ ਵਰਤ ਕਰਕੇ ਕਰਿਓ ਔਰ ਦਿਆਲ ਮੰਨਣ ਵੀ ਸਾਡਾ ਵੀਰ ਆਇਆ ਹੋਵੇਗਾ, ਉਹਦਾ ਵੀ ਆਪਾਂ ਮਾਣ ਤੇ ਸਨਮਾਨ ਜ਼ਰੂਰ ਬੋਲਾਂਗੇ। ਔਰ ਸਾਹਮਣੇ ਵੀਰ ਸਾਰੇ ਸਤਿਕਾਰ ਦੇ ਯੋਗ ਨੇ। ਇਧਰਲੀ ਸਾਈਡ ਆਓ ਲੱਗਿਆ ਪਿਆ ਜ਼ੋਰ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ, ਉਹਨਾਂ ਦੀ ਇਹ ਜੰਮਣ ਭੂਮੀ ਹੈ। 25,000 ਲਵਾਰਿਸ ਲਾਸ਼ਾਂ ਦੇ ਵਾਰਸ ਬਣਨ ਵਾਲੇ ਇਕਲੌਤੇ ਇਨਸਾਨ ਸੀ। ਫਿਰ ਇੱਕ ਦਿਨ ਆਪ ਲਵਾਰਸ ਗੁਮਨਾਮੀ ਦੀ ਮੌਤ ਜਿਹੜੀ ਹੋ ਗਈ। ਇਧਰਲੀ ਸਾਈਡ ਦੇਖਾਂਗੇ ਨੌਜਵਾਨ ਤਗੜੇ ਪੁਆਇੰਟ ਦਾ ਵਾਧਾ।
ਯੂਕੇ ਤੇ NRI ਭਰਾਵਾਂ ਨੇ ਉਸਤਾਦਾ ਸਵਿਫਟ ਗੱਡੀ ਦੇ ਕੇ ਠੱਠੇ ਪਿੰਡ ਵਿੱਚ ਵੱਡਾ ਮਾਣ ਤੇ ਸਨਮਾਨ ਰਾਣੇ ਸਿੰਘਪੁਰੀਏ ਦਾ ਵਧਾਇਆ ਹੈ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕ ਦਿੰਦੇ ਹਾਂ। ਬਹੁਤ ਵੱਡੇ ਰੋਲ ਸਾਰੇ NRI, ਸਾਰੇ ਪ੍ਰਮੋਟਰ ਭਰਾਵਾਂ ਦੇ ਉਸ ਸਨਮਾਨ ਦੇ ਵਿੱਚ ਰਹੇ ਹੈ। ਹੁਣ ਜੇ ਕੱਲੇ ਕੱਲੇ ਦਾ ਜ਼ਿਕਰ ਕਰੀਏ,
ਕਬੱਡੀ ਬੋਲਣੀ ਹੈ। ਆਓ ਸਾਹਮਣੇ ਇਧਰਲੀ ਸਾਈਡ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ।
ਛਮਕ ਜਿਹਾ ਸਰੀਰ ਹੈ ਮੁੰਡੇ ਦਾ। ਵੱਡੇ ਸ਼ੋਅ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ, ਬੰਦ ਭਲਵਾਨ ਜੀ, ਕਲਸੀ ਸਾਹਿਬ ਆ ਜਾਈਏ। ਦੋਵਾਂ ਮੁੰਡੇ ਦਾ ਛਮਕ ਜਿਹਾ ਸਰੀਰ ਹੈ ਕਿ बैल को चमक चाहिए, ਛੰਦਾਂ में दमक चाहिए, ਵਿੱਚ ਜੋ ਲੜਾਈਆਂ ਦੇ ਮਨ ਭਾਉਂਦਾ ਖਾਣਾ ਚਾਹੀਏ, ਜੱਗ ਭਾਉਂਦਾ ਬਾਣਾ ਚਾਹੀਏ ਤੇ ਗਮੀ ਵਿੱਚ ਜਾਣਾ ਚਾਹੀਏ ਰੁੱਸੇ ਹੋਏ ਭਾਈਆਂ ਦੇ। ਆਕਾਸ਼ਦੀਪ ਇਟਲੀ, ਪੀਰ ਬਾਬਾ ਸਿੱਦੀਕੀ ਸ਼ਾਹ ਜੀ ਨੂੰ ਯਾਦ ਕਰਦੇ ਆ, ਵੱਡੇ ਪਿਆਰ ਮੋਰ ਮੋਰ। ਵਾਹ ਵੀ ਨਾਲ ਵਾਲਾ, ਤਾੜੀ ਮਾਰੋ। ਜਦੋਂ ਅਚਾਰ ਪਾਇਆ ਨਾ ਫੱਤੂ ਭਲਵਾਨ ਵਾਲੇ, ਉਹਨਾਂ ਨੂੰ ਪਤਾ ਕਿੱਦਾਂ ਇੰਦਰ ਦੇਵਤਾ ਤਿਆਰ ਹੋਇਆ ਸੀ। ਸਾਹਿਲ ਅਰੋੜਾ ਸਾਹਿਬ, ਇਹ ਫੱਤੂ ਭਲਵਾਨ
ਸਾਰੇ ਕਮੇਟੀ ਮੈਂਬਰ ਭਰਾ ਸਾਡੇ ਕਹਿੰਦੇ ਆ, ਵੱਡੀਆਂ ਟੀਮਾਂ ਨੂੰ 5 ਮਿੰਟ ਦਾ ਸਮਾਂ ਹੈ। ਜੇ ਉਸ ਟੀਮ ਦੀ ਪਹਿਲੇ 1.5 ਅੰਕ ਵਾਲੀ ਰੇਡ ਹੋਵੇਗੀ।
ਭਾਵੇਂ ਬੰਨ ਸਾਹਿਬ ਆ ਜਾਣ ਤੇ ਭਾਵੇਂ ਕਲਸੀ ਸਾਹਿਬ ਆ ਜਾਣ। ਕਲਸੀ ਸਾਹਿਬ, ਜਿਹੜੀ ਪ੍ਰੋਪਰ ਟੀਮ ਪਹਿਲਾਂ ਗਰਾਊਂਡ ਵਿੱਚ ਆ ਗਈ, ਉਸ ਟੀਮ ਦੀ ਪਹਿਲੇ 1.5 ਨੰਬਰ ਵਾਲੀ ਕਬੱਡੀ ਪੈ ਜਾਣੀ, ਪਰ ਰਾਜਾ ਤੇ ਕਦੇ ਮਰਹੂਮ ਗੁਰਭੇੜ
ਇਹ ਅਮੀ ਸ਼ਾਹ ਵਾਲਾ ਰਾਜਾ ਹੈ, ਇਹ ਅਮੀ ਸ਼ਾਹ ਵਾਲਾ ਰਾਜਾ ਹੈ। ਰਾਜਾ ਦੋਦੇ ਪਿੰਡ ਵਾਲਾ ਭਾਈ ਲੱਧੂ ਦੀ ਟੀਮ ਦੇ ਵਿੱਚ ਖੇਡਦਾ ਹੈ। ਲੱਧੂ ਵਾਲੇ ਫਰੀਦ ਦੇ ਨਾਲ ਵੱਡੇ ਚਰਚੇ ਹੋਣਗੇ ਇਸ ਸਾਲ ਭਰਾ ਸਾਡੇ ਦੇ ਦਿਲੋਂ ਦੁਆਵਾਂ।
ਭਲਵਾਨ ਜੀ ਆ ਜਿਓ ਜਲਦੀ ਦੇ ਨਾਲ। ਰਵੀ ਸਾਡਾ ਵੀਰ ਹੈ, ਰਵੀ ਚੋਪੜਾ, ਡੈਜ਼ਰਟ ਲਾਇਨ ਬਹਿਰੀਨ ਦੀ ਗੱਲ ਚੱਲ ਰਹੀ ਹੈ। ਸਰ ਸਾਡੇ ਸੋਨੂ ਟੱਕਰ ਹੋਣਾਂ ਦੇ ਨਾਲ ਤਿਆਰ ਹੈ ਤੇ ਏਕ ਨੂਰ।
ਆਉਣ ਵਾਲੇ ਸਮੇਂ ਦੇ ਵਿੱਚ ਫੇਰ ਇੱਕ ਵਾਰੀ ਵੱਡੇ ਐਲਾਨ, 5 ਅਗਸਤ ਨੂੰ ਵੱਡਾ ਮਾਣ ਤੇ ਸਨਮਾਨ ਧੰਨ ਧੰਨ ਪੀਰ ਬਾਬਾ ਸ਼ਾਹ ਮਦਾਰ ਜੀਆਂ ਦੀ ਯਾਦ ਵਿੱਚ ਵੱਡਾ ਖੇਡ ਮੇਲਾ ਗੇਲਪਨ ਦੀ ਧਰਤੀ ਤੇ ਖੇਡਿਆ ਜਾਣਾ ਹੈ। ਉਸ ਕਬੱਡੀ ਸ਼ੋਅ ਮੈਚ ਦੇ ਉੱਪਰ ਰਾਣੇ ਸਿੰਘਪੁਰੀਏ ਦਾ ਵੱਡਾ ਮਾਣ ਤੇ ਸਨਮਾਨ। ਹੈਪੀ ਸੰਧੂ ਖਾਲੜਾ ਭਰਾ ਸਾਡਾ ਕਹਿੰਦਾ ਹੈ ਵੀ ਆਪਾਂ ਸ਼ਾਨਦਾਰ ਕੱਪ ਦੇ ਕੇ ਵੱਡਾ ਮਾਣ ਤੇ ਸਨਮਾਨ ਕਰਨਾ ਹੈ। ਆਓ ਹਰਜੋ ਪਾਸੇ, ਹਰਜੋ ਪਾਸੇ ਲੱਗਿਆ ਪਿਆ ਈ ਹੋਰ। ਇਹ ਬੱਲੇ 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 ਬੱਲੇ, ਖੇਡ ਦੇ ਮੈਦਾਨ ਦੇ ਵਿੱਚ ਕਬੱਡੀ, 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 ਕਬੱਡੀ।
ਯਾਰਾਂ ਦਾ ਯਾਰ, ਇਸ ਵੀਰ ਦਾ ਵੀ ਧੰਨਵਾਦ ਹੈ। ਇੱਕ ਪਾਸੇ ਬਾਬਾ ਸੁਰ ਸਿੰਘ ਹੈ, ਸੌਰੀ ਯਾਰ, ਬਾਬਾ ਭਲਵਾਨ ਸੁਰ ਸਿੰਘ ਤੇ ਦੂਸਰੇ ਪਾਸੇ ਬੇਨਤੀ ਹੈ ਸਾਡੇ ਕਲਸੀ ਸਾਹਿਬ ਨੂੰ। ਯੂਟਿਊਬਰ ਸਾਡਾ ਵੀਰ, ਇਹ ਵੀ ਉਚੇਚੇ ਤੌਰ ਤੇ ਚੱਲ ਕੇ ਆਇਆ ਹੈ, ਜਿਹਦਾ ਪਿਆਰ ਰਵੀ ਚੋਪੜੇ ਸਾਡੇ ਡੈਜ਼ਰਟ ਲਾਇਨ ਬਹਿਰੀਨ ਵਾਲੇ ਭਰਾ ਦੇ ਨਾਲ ਹੈ ਤੇ ਉਚੇਚੇ ਤੌਰ ਤੇ ਪੀਰ ਬਾਬਾ ਸਿੱਦੀਕੀ ਸ਼ਾਹ ਜੀ ਦੇ ਖੇਡ ਮੇਲੇ ਉੱਪਰ ਪਹੁੰਚਿਆ, ਪਰ ਪਤਲਾ ਜਿਹਾ ਛਮਕ ਜਿਹਾ ਸਰੀਰ ਮੁੰਡੇ ਦਾ, ਪਰ ਪਿਆਰ ਨਾਲ, ਪਿਆਰ ਨਾਲ, ਧਿਆਨ ਨਾਲ ਵੀ ਮੁੰਡਿਆ, ਧਿਆਨ ਦੇ ਨਾਲ। ਨੰਬਰ ਜਾਫੀਆਂ ਦੇ ਹਿੱਸੇ ਹੈ ਰਵੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੰਦਰ ਤੂੰ ਹੈ, ਬਾਹਰ ਤੂੰ ਹੈ, ਮੇਰੇ ਰੋਮ ਰੋਮ ਵਿੱਚ ਤੂੰ, ਮੇਰੇ ਹਾਲ ਦਾ ਮਹਿਰਮ ਤੂੰ, ਤੂੰ ਹੀ ਅੰਬਰਾਂ ਤੇ ਗੁੱਡੀਆਂ ਚੜ੍ਹਾਈਆਂ ਮੇਰੇ ਮਾਲਕਾ, ਤੇਰੀਆਂ ਨੇ ਸਭੇ ਵਡਿਆਈਆਂ ਮੇਰੇ ਮਾਲਕਾ। ਹੁੰਦੀ ਨਾ ਜੇ ਮਿਹਰ ਤੇਰੀ, ਕਿਹਨੇ ਮੈਨੂੰ
ਸਰਪੰਚ ਸਾਹਿਬ ਦਾ ਧੰਨਵਾਦ ਹੈ ਤੇ ਪਰਮਜੀਤ ਸਿੰਘ ਜੀ ਪੰਮਾ ਸਰਪੰਚ ਸਾਹਿਬ, ਉਹ ਵੀ ਸਾਡੇ ਸਤਿਕਾਰਯੋਗ ਵੀਰ ਸਾਡੇ ਦਰਮਿਆਨ ਪਹੁੰਚ ਚੁੱਕੇ ਹੈ। ਜੀ ਆਇਆਂ ਕਹਿੰਦੇ ਆ।
ਵੱਡੇ ਮੈਚ ਦੀਆਂ ਦੋਨੋਂ ਟੀਮਾਂ ਵੱਲੋਂ, ਇਹ ਬੱਲੇ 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 ਸਾਹਮਣੇ। ਵੱਡੇ ਮੈਚ ਦੀਆਂ ਟੀਮਾਂ।
ਧਨੀਆ ਰਾਣਾ ਸਿੰਘ ਬੁੱਗਾ, ਬੜੇ ਸੋਹਣੇ ਬੋਲਾਂ ਦੀ ਸਾਂਝ ਪਾ ਰਿਹਾ ਸਾਡਾ ਵੀਰ। ਮੈਂ ਵੀ ਕਾਲੀਏ ਵਾਲਾ ਵੀਰਿਆ, ਸੰਗਤ ਕਹਿ ਰਹੀ ਜਲਦੀ ਦੇ ਨਾਲ, ਪ੍ਰਬੰਧਕ ਕਮੇਟੀ ਵੀ ਕਹਿੰਦੀ ਹੈ ਕਿ ਵੱਡੇ ਮੈਚ ਦੀਆਂ ਟੀਮਾਂ ਆ ਜਾਣ ਜਲਦੀ ਦੇ ਨਾਲ। ਮੇਰੇ ਖਿਆਲ
ਮੇਰੇ ਮਾਲਕਾ, ਵੱਡਾ ਮੇਲਾ, ਬਾਬੇ ਦੀ ਮਿਹਰ ਆ, ਵੱਡੀ ਅਪਾਰ ਕਿਰਪਾ ਕਿ ਤਾਜਦਾਰਾਂ ਦੇ ਨਾਲ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਜਿੰਨੀ ਵੀ ਸੰਗਤ ਆਈ, ਇੱਕ ਵਾਰੀ ਬਾਬਾ ਜੀ ਦੇ ਨਾਂ ਤੇ ਖੁੱਲ੍ਹ ਕੇ ਤਾੜੀ ਮਾਰ ਦਿਓ ਇੱਕ ਵਾਰੀ ਕੇਰਾਂ। ਪਹਿਲਾ ਮੈਚ ਕਹਿੰਦੇ ਐਨ ਕੁੰਡੀ ਵਾਲੇ ਸਿੰਘ ਫਸੇ ਪਏ ਆ ਤੇ ਦੂਜਾ
ਕਬੱਡੀ ਕਲੱਬ ਘਰਿਆਲਾ, ਜਸਵਿੰਦਰ ਕਲਸੀ ਦੀ ਟੀਮ ਆ। ਦੂਜੇ ਪਾਸੇ ਬਾਬਾ ਬਿਧੀ ਚੰਦ ਜੀ ਸਪੋਰਟਸ ਕਲੱਬ, ਸੁਰ ਸਿੰਘ ਪ੍ਰਤਾਪ ਕਾਬਾ, ਮਿਸਟਰ ਗਜੀਲਾ ਪਹਿਲਵਾਨ,
ਬਾਬਾ ਹਰਦੇਵ ਸਿੰਘ ਜੀ ਉਹਨਾਂ ਦੀ ਖੇਡ ਕਲੱਬ, ਉਹ ਜਲਦੀ ਮੈਦਾਨ ਵਿੱਚ ਆਉਣ। ਧੰਨ ਧੰਨ ਪੀਰ ਬਾਬਾ ਸਿੱਦਕੀ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਕਿ ਤੂੰਬਾ ਨਹੀਂ ਵੱਜਦਾ ਤਾਰ ਬਿਨਾ ਤੇ ਜੀ ਨਹੀਂ ਲੱਗਦਾ ਯਾਰ ਬਿਨਾ। ਗਿੱਧਾ ਤੇਰੇ ਇਸ਼ਕੇ ਦਾ ਅੱਧੀ ਰਾਤੀਂ ਪੈਂਦਾ ਆਸ਼ਿਕਾਂ ਦੇ ਵਿਹੜੇ, ਜਿਹੜੇ ਤੂੰਬੇ ਵਾਲੀ ਤਾਰ ਬਾਬਾ ਛੇੜੇ। ਯਾਰ ਇੰਦਰ ਸਿੰਘ ਜੀ ਫੱਤੂ, ਸਾਡੇ ਬਹੁਤ ਸਤਿਕਾਰਯੋਗ ਨੇ ਵੱਡੇ ਵੀਰ ਜੀ ਸਤਨਾਮ ਸਿੰਘ ਜੀ ਵੀਰ ਨਿੱਕੇ ਬਾਈ ਹੋਣਾਂ ਦਾ,
ਜੈਮਲ ਭਲਵਾਨ ਹੋਣਾਂ ਦਾ, ਸਾਹਿਲ ਰੋੜੇ ਹੋਣਾਂ ਦਾ, ਉਧਰ ਸਰਜੀਤ ਸਿੰਘ ਜੀ ਸੀਤਾ ਤੇ ਨਾਲ ਕਹਿੰਦੇ ਛੰਦਾ ਮੈਂਬਰ ਜੀ, ਸੋਨੀ ਸਰਪੰਚ, ਗੁਰਜੰਟ ਜੰਟੀ ਤੇ ਸੰਦੀਪ ਸਾਡਾ ਵੀਰ ਆ। ਸਾਡੇ ਧੰਨਵਾਦ ਸ਼ਿੱਕੂ ਖਾਲੜੇ ਨੂੰ, ਕੌਣ ਨਹੀਂ ਜਾਣਦਾ, ਗੱਲਾਂ ਸਿਰੇ ਭਲਵਾਨ ਦੀਆਂ ਨੇ, ਖੇਡ ਕਬੱਡੀ ਵੱਡੀ ਆ, ਚਾਰੇ ਜਾਫੀ ਤਿਆਰ ਨੇ, ਚਾਰੇ ਤਿਆਰ, ਕੌਣ ਨਹੀਂ ਜਾਣਦਾ। ਆਓ ਸਾਹਮਣੇ ਟੱਕਰ ਝੋਟੀ ਦੀ ਮੇਰੇ ਮਿੱਤਰੋ, ਜੱਜ ਪੱਤਰਕਾਰ ਅਜੀਤ ਅਖਬਾਰ ਵਿੱਚ। ਹੱਥ ਖੜ੍ਹਾ ਕਰੇਗਾ ਜਵਾਨਾ। ਅਰਸ਼ ਕਰਨੌਲੀਆਂ ਵਾਲਾ, ਜਿੰਨੇ ਵੀ ਜੱਫੇ ਲਾਵੇ, ਗੁੱਲਾ ਵੀਰ ਕਹਿੰਦਾ ਵੱਡੇ ਮਾਨ ਸਨਮਾਨ ਹੋਣਗੇ। ਉਧਰ ਭੀਮ ਵੀ ਆ ਗਿਆ ਨੌਜਵਾਨ, ਭੂਰੇ ਕੋਹਲੇ ਦੀ ਧਰਤੀ ਦਾ ਖੇਡਿਆ ਨੌਜਵਾਨ ਨਿਊਜ਼ੀਲੈਂਡ, ਯੂਰਪ ਦੇ ਮੈਦਾਨਾਂ ਵਿੱਚ ਸਰਦਾਰ ਦਇਆ ਸਿੰਘ ਦਾ ਸੁਪੁੱਤਰ, ਪਰ ਆਹ ਪੱਟਾਂ ਦੇ ਵਧੀਆ ਥਾਪੀਆਂ। ਮਾਝਾ ਖਾਲਸਾ ਕਬੱਡੀ ਕਲੱਬ ਘਰਿਆਲਾ, ਮੇਰੀ ਬੇਨਤੀ ਸੁਰ ਸਿੰਘ ਦੀ ਟੀਮ ਦੇ ਫੇਰ ਮੈਦਾਨ ਵਿੱਚ ਬਾਬਾ ਬਾਜ ਸਿੰਘ ਜੀ ਚੱਕੀ ਵਾਲੇ ਮੁੱਖ ਸੇਵਾਦਾਰ, ਉਧਰ ਧੰਨਵਾਦ ਕਰਾਂਗੇ ਸਾਡੇ ਸਰਦਾਰ ਬਗੀਚਾ ਸਿੰਘ ਜੀ, ਮੇਜਰ ਸਿੰਘ ਜੀ ਮੈਤਰੀ ਸਾਹਿਬ, ਸਾਰਜ ਪਹਿਲਵਾਨ, ਸਰਜੀਤ ਪਹਿਲਵਾਨ। ਅੱਜ ਦਰਸ਼ਨ ਵੀ ਹੋ ਗਏ ਆ ਜੱਜ ਪੱਤਰਕਾਰ। ਅੱਜ ਦਾ ਖੇਡ ਮੇਲਾ ਕੱਲ੍ਹ ਦੇ ਵੱਖ-ਵੱਖ ਅਖਬਾਰਾਂ, ਸੋਸ਼ਲ ਮੀਡੀਆ, ਅਜੀਤ ਅਖਬਾਰ ਵਿੱਚ ਕੱਲ੍ਹ ਨੂੰ ਪੀਰ ਬਾਬਾ ਸਿੱਦਕੀ ਸ਼ਾਹ ਜੀ ਦੇ ਮੇਲੇ ਦਾ
ਜ਼ਿਕਰ ਹੋਵੇਗਾ। ਪਹਿਲਾਂ ਕਲਾਕਾਰਾਂ ਦੇ ਰੰਗ ਬਦਲੇ ਤੇ ਫੱਤੂ ਭਾਜੀ ਬਾਅਦ ਵਿੱਚ ਵੱਡੇ ਕਬੱਡੀ ਦੇ ਸ਼ੋਅ ਮੈਚ ਹੋਏ। ਬੱਲੇ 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 ਬੱਲੇ।
ਮੇਲਾ, ਮੇਲਾ, ਮੇਲਾ ਖਾਲੜੇ ਕਰਦਾ ਰਵੀ, ਨਵੇਂ ਪਿੰਡ ਦਾ ਪਹਿਲਵਾਨ ਸੋਨਾ ਖਾਲੜੇ ਵਾਲਾ ਪਹਿਲਵਾਨ ਤੇ ਨਾਲ ਉਹਦੇ ਸਾਥੀ ਵੀਰ ਨੂੰ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਧੰਨ ਧੰਨ ਪੀਰ ਬਾਬਾ ਸਦਕੀ ਸ਼ਾਹ ਜੀ ਦਾ ਮੇਲਾ ਚੱਲ ਰਿਹਾ ਕਿ ਤੁੰਬਾ ਨਹੀਂ ਲੱਗਦਾ ਤਾਰ ਬਿਨਾਂ, ਜੀ ਨਹੀਂ ਲੱਗਦਾ ਯਾਰ ਬਿਨਾਂ। ਕਬੱਡੀ ਗੁਰਸੇਵਕ ਸਿੰਘ ਚੀਲਾ ਪਹਿਲਵਾਨ ਦੀ। ਜੀ ਆ ਕਹਿੰਦੇ ਆ ਬਹਾਦਰ ਬਾਬਾ ਬਿੱਟਰ ਕਬੱਡੀ ਕਲੱਬ ਸੁਰ ਸਿੰਘ ਤੇ ਉਸ ਟੀਮ ਦਾ ਕੋਚ ਹੈ ਸਾਡਾ ਗੁਰਸੇਵਕ ਸਿੰਘ। ਚੱਲਦੇ ਮੈਚ ਦੀ ਸੇਵਾ ਪ੍ਰਵਾਨੀ ਹੋਈ ਹੈ।
ਏ ਗਿਆਨੀ, ਗਿਆਨੀ, ਖਿੱਚ ਮੁੰਡੇ ਖਿੱਚ। ਯਾਦਵਿੰਦਰ ਸਿੰਘ ਫੱਟੂ ਸਾਡੇ।